ਸਵਾਗਤ। ਕਾਂਗਰਸ ਪਾਰਟੀ ਦੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਖੜੇ ਨੇ ਬਿੰਟਾ ਜੀ, ਰਾਜਨ ਗਰਗ ਸਾਹਿਬ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ, ਬਹੁਤ ਹੀ ਸਤਿਕਾਰਯੋਗ ਇੱਥੇ ਭੋਲਾ ਜੀ ਜਿਹੜੇ ਇੰਚਾਰਜ ਨੇ, ਜੱਸਾ ਜੀ, ਲਾਲੀ ਜੀ ਆਏ ਹੋਏ ਨੇ ਪਟਿਆਲਾ ਤੋਂ, ਤੇ ਵਾਰਡ ਨੰਬਰ ਪੰਜ ਦੇ ਸਾਡੇ ਬਿੱਟੂ ਜੀ ਡੇਅਰੀ ਵਾਲਾ ਸਾਹਿਬ ਤੇ ਨਾਲ ਉਹਨਾਂ ਦੀ ਧਰਮ ਪਤਨੀ ਰਾਜੂ ਜੀ ਹਰੀ, ਕਾਲਾ ਜੀ ਮੇਰੇ ਭਰਾ, ਜਗਮਗ ਜੀ ਹਰੀ, ਸਾਰੇ ਸਾਥੀ, ਰਿੰਕੂ ਹਰੀ ਸਾਰੇ। ਸੋ ਯਾਰ ਮਾਫੀ ਚਾਹੁੰਦਾ ਜੇ ਮੈਂ ਹੁਣ ਪੰਗਾ ਲੈ ਲਿਆ ਸਰ। ਰਾਮ ਜੀ, ਹਾਂ ਕਿੱਥੇ ਰਾਮ ਖੜਾ ਇੱਥੇ, ਪੱਗ ਕਿੱਧਰ ਗਿਆ? ਚਲੋ ਉਹ। ਸੋ ਸਾਰੇ ਹੀ ਸਤਿਕਾਰਯੋਗ ਸੱਜਣੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਕਿਸੇ ਦਾ ਨਾਂ ਰਹਿ ਗਿਆ ਤਾਂ ਭੁੱਲ, ਤੁਸੀਂ ਇਸ ਗੱਲ ਤੇ ਗੁੱਸੇ ਨਾ ਹੋ।
ਇਸ ਤੋਂ ਇਲਾਵਾ ਰਾਜਾ ਵੜਿੰਗ ਤੁਹਾਡਾ ਉਹ ਬੱਚਾ ਹੈ ਜਿਹਨੇ ਤੁਹਾਨੂੰ ਛੱਡ ਕੇ ਨਹੀਂ ਜਾਣਾ ਸੀ। ਰਾਜਾ ਵੜਿੰਗ ਜਦੋਂ ਲੁਧਿਆਣੇ ਗਿਆ, ਸਾਨੂੰ ਪਤਾ ਹੈ ਉਹਨੇ ਆਪਦੇ ਦਿਲ ਤੇ ਪੱਥਰ ਰੱਖਿਆ। ਜਦੋਂ ਪੱਥਰ ਕਿਵੇਂ ਰੱਖਿਆ ਰਾਜੇ ਵੜਿੰਗ ਨੂੰ, ਜਦੋਂ ਰਾਹੁਲ ਗਾਂਧੀ ਜੀ ਨੇ ਕਿਹਾ ਵੀ ਰਾਜੇ ਤੂੰ ਲੁਧਿਆਣੇ ਤੋਂ ਜਾ ਕੇ ਚੋਣ ਲੜ, ਤਾਂ ਰਾਜੇ ਦੀ ਹਿੰਮਤ ਨਹੀਂ ਪਈ ਆਪਦੇ ਲੀਡਰ ਨੂੰ ਨਾ ਕਰਨ ਦੀ। ਉਹਨੇ ਫੇਰ ਵੀ ਦਬੀ ਬਾਤ ਚ ਕਿਹਾ ਵੀ ਰਾਹੁਲ ਜੀ ਉੱਧਰ ਦੇ ਕਿਸੇ ਲੀਡਰ ਨੂੰ ਦੇਖ ਲਓ, ਗਿੱਦੜਬਾਹੇ ਦੇ ਲੋਕਾਂ ਨੂੰ ਮੈਂ ਛੱਡ ਕੇ ਨਹੀਂ ਜਾਣਾ ਚਾਹੁੰਦਾ। ਪਰ ਜਦੋਂ ਪਾਰਟੀ ਨੇ ਹੁਕਮ ਕਰਤਾ, ਉਹਦੀ ਮਜਬੂਰੀ ਬਣ ਗਈ ਤੇ ਬੇਵਕਤੀ ਚੋਣ ਹੋਈ। ਤੁਹਾਡੇ ਆਸ਼ੀਰਵਾਦ ਨੇ, ਗਿੱਦੜਬਾਹੇ ਦੇ ਲੋਕਾਂ ਦੇ ਪਿਆਰ ਨੇ, ਗਿੱਦੜਬਾਹੇ ਦੇ ਲੋਕਾਂ ਦੇ ਆਪਸੀ ਭਾਈਚਾਰੇ ਤੇ ਸਤਿਕਾਰ ਨੇ ਤੁਹਾਡੀ ਲੁਧਿਆਣੇ ਤੱਕ ਗੱਲ ਪਹੁੰਚੀ। ਲੁਧਿਆਣੇ ਇਹ ਗੱਲ ਪਹੁੰਚੀ ਕਿ ਲੋਕਾਂ ਨੇ ਗਿੱਦੜਬਾਹੇ ਨੂੰ ਦੇਖ ਕੇ ਰਾਜੇ ਵੜਿੰਗ ਨੂੰ ਲੁਧਿਆਣੇ ਤੋਂ ਵੀ ਜਿਤਾ ਕੇ ਐਮਪੀ ਬਣਾਤਾ ਤੇ ਉਹਨੂੰ ਹਿੰਦੁਸਤਾਨ ਦੀ ਸ਼ਾਨ ਬਣਾਤਾ। ਇਹਦੇ ਨਾਲ ਰਾਜਾ ਵੜਿੰਗ ਜਦੋਂ ਪਾਰਲੀਮੈਂਟ 'ਚ ਗਿਆ, ਰਾਜੇ ਵੜਿੰਗ ਨੇ ਸਭ ਤੋਂ ਪਹਿਲਾਂ ਗਿੱਦੜਬਾਹੇ ਦਾ ਨਾਮ ਮਨਮੋਹਨ ਸਿੰਘ ਉੱਥੇ ਪਾਰਲੀਮੈਂਟ 'ਚ ਲੈ ਕੇ ਕੰਮ ਕੀਤਾ। ਇਸ ਦੇ ਨਾਲ ਸਾਡਾ ਰਾਜਾ ਵੜਿੰਗ ਜੀ ਪਹੁੰਚ ਚੁੱਕੇ ਹੈ। ਹੁਣ ਮੇਰੀ ਬੇਨਤੀ ਹੈ, ਆਪਦਾ ਆਪਦਾ ਸਥਾਨ ਗ੍ਰਹਿਣ ਕਰ ਲਓ। ਵੜਿੰਗ ਸਾਹਿਬ ਤੁਹਾਡੇ ਚਰਨਾਂ 'ਚ ਹਾਜ਼ਰੀ ਲਗਾਉਣਗੇ ਜਿਹੜੇ ਆ ਸਟੇਜ ਦੇ ਨਾਲ ਖੜੇ, ਕਿਉਂਕਿ ਪਹਿਲੀ ਵਾਰ ਅਠੱਤਰ ਸਾਲ ਤੋਂ ਬਾਅਦ, ਅਠੱਤਰ ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, ਪਹਿਲੀ ਵਾਰ ਇੱਕ ਮਹਿਲਾ ਉਮੀਦਵਾਰ ਗਿੱਦੜਬਾਹੇ ਨੂੰ ਮਿਲੀ ਹੈ ਤੇ ਮਹਿਲਾਵਾਂ ਦਾ ਹੱਕ ਬਣਦਾ ਹੈ ਕਿ ਉਸ ਆਪਦੀ ਭੈਣ ਦੇ ਮੋਢੇ ਤੇ ਹੱਥ ਰੱਖ ਕੇ, ਮੱਥੇ ਤੇ ਟਿੱਕਾ ਲਾ ਕੇ ਉਹਨੂੰ ਵਿਧਾਨ ਸਭਾ 'ਚ ਭੇਜੋ, ਤਾਂ ਕਿ ਮਹਿਲਾਵਾਂ ਦਾ ਮਾਣ ਵੀ ਜੋ ਕਾਂਗਰਸ ਪਾਰਟੀ ਨੇ ਕੀਤਾ ਹੈ, ਉਹ ਇਸੇ ਤਰੀਕੇ ਨਾਲ ਚੱਲਦਾ ਰਹੇ। ਗੱਲਾਂ ਬਹੁਤ ਕਰਨ ਵਾਲੀਆਂ, ਗੱਲਾਂ ਇੱਥੋਂ ਤੱਕ ਹੈ ਕਿ ਮੇਰੇ ਸਾਥੀ ਤੇ ਗਿੱਦੜਬਾਹੇ ਦੇ ਲੋਕ, ਮੈਂ ਸਵਾ ਮਹੀਨੇ ਤੋਂ ਤਕਰੀਬਨ ਦਰ ਦਰ, ਗਲੀ ਗਲੀ ਘੰਟੀਆਂ ਮਾਰ ਕੇ, ਦਰਵਾਜ਼ੇ ਖੜਕਾ ਕੇ, ਭੈਣ ਭਰਾਵਾਂ ਨਾਲ ਦੁਕਾਨਾਂ ਤੇ ਮਕਾਨ, ਪੰਚਾਇਤ ਦਾ ਆਸ਼ੀਰਵਾਦ ਕਦੇ ਵੀ ਰੱਬ ਵੀ ਨਹੀਂ ਮੋੜਦੇ। ਤਾਂ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਵਾ ਦਿੰਦਾ, ਅਸੀਂ ਤੁਹਾਡੇ ਵਿਚਕਾਰ ਸਵਾ ਮਹੀਨਾ ਦਿਨ ਰਾਤ ਕੰਮ ਕੀਤਾ ਹੈ। ਮੇਰੇ ਇਸ ਮੋਬਾਈਲ 'ਚ ਵੀ ਘੱਟੋ ਘੱਟ ਸੱਤਰ ਅੱਸੀ ਨੰਬਰ ਇਸ ਇਲਾਕਿਆਂ ਦੇ ਸਤਿਕਾਰਯੋਗ ਭੈਣ ਭਰਾ, ਸਾਥੀਆਂ ਦੇ, ਵਰਕਰਾਂ ਦੇ, ਲੀਡਰਾਂ ਦੇ ਹੈ। ਅਸੀਂ ਬਠਿੰਡੇ ਬੇਸ਼ੱਕ ਆਏ ਹਾਂ, ਪਰ ਅਸੀਂ ਆਪਦੀਆਂ ਭੈਣਾਂ, ਮਾਤਾਵਾਂ, ਭਰਾਵਾਂ ਦਾ ਤੇ ਬਜ਼ੁਰਗਾਂ ਦਾ ਮਾਣ ਨਹੀਂ ਟੁੱਟਣ ਦੇਵਾਂਗੇ। ਜਦੋਂ ਵੀ ਕੋਈ ਫੋਨ ਕਰੂਗਾ, ਜਿੰਨੇ ਜੋਗੇ ਹੋਏ ਤੁਹਾਡੇ ਚਰਨਾਂ 'ਚ ਨਿਵਾਂਗੇ, ਕਿਉਂਕਿ ਦੋ ਹਜ਼ਾਰ ਸਤਾਈ 'ਚ ਅਸੀਂ ਜਦੋਂ ਦੁਬਾਰਾ ਆਵਾਂਗੇ, ਉਦੋਂ ਅਸੀਂ ਇਹ ਲਾਂਭਾ ਨਹੀਂ ਲੋਕਾਂ ਦਾ ਸੁਣਨਾ। ਉਦੋਂ ਚੌਂਕ 'ਚ ਖੜਾ ਹੋ ਕੇ ਤੂੰ ਸੈਠਾ ਚੀਕਾਂ ਮਾਰਦਾ ਸੀ ਤੇ ਸਾਡਾ ਫੋਨ ਨਹੀਂ ਚੱਕਿਆ, ਸਾਡੀ ਕੁੜੀ ਗਈ ਸੀ, ਸਾਡਾ ਜਮਾਈ ਗਿਆ ਸੀ, ਸਾਡਾ ਮੁੰਡਾ ਗਿਆ ਸੀ, ਸਾਨੂੰ ਬਠਿੰਡੇ ਕਮੇਟੀ 'ਚ ਕੰਮ ਪਿਆ ਸੀ ਤੇ ਤੂੰ ਸਾਡਾ ਕਰਾਉਣ ਵਾਸਤੇ ਕੋਸ਼ਿਸ਼ ਨਹੀਂ ਕੀਤੀ। ਅਸੀਂ ਵੀ ਰਾਜੇ ਵੜਿੰਗ ਦੀਆਂ ਬਾਹਾਂ ਤੇ ਉਂਗਲਾਂ ਬਣ ਕੇ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਹਾਂਗੇ। ਹੁਣ ਗੱਲ ਹੈ।